ਹਾਥ ਕਮੰਡਲ ਕਾਪੜੀਆ, ਮਨ ਤ੍ਰਿਸ਼ਨਾ ਉਪਜੀ ਭਾਰੀ। ਇਸਤਰੀ ਤਜ ਕਰ ਕਾਮ ਵਿਆਪਿਆ, ਚਿਤ ਲਾਇਆ ਪਰ ਨਾਰੀ। ਹਾਥ ਕਮੰਡਲ ਕਾਪੜੀਆ, ਮਨ ਤ੍ਰਿਸ਼ਨਾ ਉਪਜੀ ਭਾਰੀ। ਇਸਤਰੀ ਤਜ ਕਰ ਕਾਮ ਵਿਆਪਿਆ, ਚਿਤ ਲਾਇਆ ਪਰ ਨਾਰੀ। ਸਿੱਖ ਕਰੇ ਕਰ ਸ਼ਬਦ ਨ ਚੀਨੈ, ਲੰਪਟ ਹੈ ਬਾਜ਼ਾਰੀ। ਅੰਤਰ ਬਿਖ ਬਾਹਰ ਨਿਭਰਾਤੀ, ਤਾਂ ਜਮ ਕਰੇ ਖੁਆਰੀ। ਅੰਤਰ ਬਿਖ ਬਾਹਰ ਨਿਭਰਾਤੀ, ਤਾਂ ਜਮ ਕਰੇ ਖੁਆਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਜਗਤ ਤਾਰਕ ਪਿਤਾ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਮਿਹਰਮਤਾਂ ਹਨ, ਬਖਸ਼ਿਸ਼ਾਂ ਹਨ, ਜਿਨ੍ਹਾਂ ਮਿਹਰਮਤਾਂ ਸਦਕਾ ਆਪਾਂ ਗੁਰੂ ਗੋਦ ਵਿੱਚ ਬੈਠੇ ਹਾਂ। ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤੀ ਪਾਵਨ ਬਾਣੀ ਰਾਗ ਮਾਰੂ ਦੇ ਅੰਦਰ ਪਾਵਨ ਸ਼ਬਦ ਦੀ ਛੇਵੀਂ ਪੌੜੀ ਦਾ ਮੂਲ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਸਤਿਗੁਰੂ ਪੰਜਵੀਂ ਪੌੜੀ 'ਚ ਸਮਝਾ ਰਹੇ ਸਨ, ਮੂੰਡ ਜਟਾਏ ਮੂੰਡ ਮੁੰਡਾਏ ਜਟਾ ਸਿਖ ਬੰਧੀ, ਮੋਨ ਰਹੈ ਅਭਿਮਾਨੀ। ਸੰਸਾਰ ਦੇ ਉੱਤੇ ਜਦੋਂ ਤੋਂ ਮਨੁੱਖਤਾ ਬਣੀ ਉਦੋਂ ਤੋਂ ਅਨੰਤ ਲੋਕ ਰੱਬ ਦਾ ਚਿੰਤਨ ਕਰ ਰਹੇ ਨੇ। ਬੇਅੰਤ ਅਜਿਹੇ ਹਨ ਜਿਨ੍ਹਾਂ ਨੂੰ ਚਿੰਤਨ ਨਾਲ ਕੋਈ ਮਤਲਬ ਨਹੀਂ, ਰੱਬ ਬਾਰੇ ਜਾਣਦੇ ਨਹੀਂ। ਕਈ ਐਸੇ ਨੇ ਜਿਹੜੇ ਰੱਬ ਤੋਂ ਮੁਨਕਰ ਨੇ ਕਿ ਰੱਬ ਨਾਂ ਦੀ ਕੋਈ ਚੀਜ਼ ਹੀ ਨਹੀਂ। ਤਰਕਸ਼ੀਲ ਤਰਕਸ਼ੀਲਾਂ ਨੇ ਆਖਿਆ ਵੀ ਰੱਬ ਤੇ ਹੈ ਹੀ ਨਹੀਂ। ਉਸ ਮਾਲਕ ਨੂੰ ਜਪਣ ਦਾ ਤਰੀਕਾ ਜਿਹੜਾ ਸਾਰਿਆਂ ਦਾ ਵੱਖਰਾ ਵੱਖਰਾ ਸੀ।
ਕੋਈ ਮੋਨੀ ਬਣ ਗਿਆ, ਕਿਸੇ ਨੇ ਸਿਰ ਦੇ ਵਾਲ ਬਣਾ ਲਏ, ਰੋਡ ਮੋਨ ਬਣ ਗਿਆ, ਕਿਸੇ ਨੇ ਜਟਾਂ ਬਣਾ ਕੇ ਵੱਡੇ ਵੱਡੇ ਜੂੜੇ ਕਰ ਲਏ। ਅੱਜ ਵੀ ਟੀ ਵੀ 'ਚ ਆਪ ਜਾਂ ਸੋਸ਼ਲ ਮੀਡੀਆ 'ਤੇ ਐਸੇ ਲੋਕਾਂ ਦੀਆਂ ਫੋਟੋਆਂ ਵੇਖ ਸਕਦੇ ਹੋ। ਜਿਸ ਕਿਸੇ ਨੂੰ ਜਿਸ ਤਰ੍ਹਾਂ ਦੀ ਸੋਝੀ ਪਰਮੇਸ਼ਰ ਨੇ ਦਿੱਤੀ, ਉਸੇ ਤਰ੍ਹਾਂ ਉਹਦਾ ਚਿੰਤਨ ਕਰਨਾ ਆਰੰਭ ਕੀਤਾ, ਪਰ ਚਿੰਤਨ ਦੇ ਵਿੱਚ ਭਾਵਨਾ ਵੱਖਰੀ ਵੱਖਰੀ ਸੀ। ਕੋਈ ਰੱਬ ਦੇ ਮਿਲਾਪ ਲਈ ਗਾਉਂਦਾ, ਕੋਈ ਧਨ ਦੀ ਲਾਲਸਾ ਲਈ ਗਾਉਂਦਾ, ਕੋਈ ਆਪਣੇ ਕਾਰਜਾਂ ਦੀ ਸੰਪੂਰਨਤਾ ਲਈ ਗਾਉਂਦਾ। ਸਤਿਗੁਰਾਂ ਨੇ ਉਹਨਾਂ ਜੋਗੀਆਂ ਨੂੰ ਆਧਾਰ ਬਣਾ ਕੇ ਸਮੁੱਚੀ ਮਾਨਵਤਾ ਨੂੰ ਇਹ ਸਿੱਖਿਆ ਦੇਣ ਦਾ ਯਤਨ ਕੀਤਾ। ਇਹ ਸੰਨਿਆਸੀ ਸਾਧੂ ਤੇ ਬਣ ਗਿਆ। ਸੰਨਿਆਸੀ ਦੇ ਅੱਖਰੀ ਅਰਥ ਨੇ ਸੰਨਿਆਸ ਲੈਣ ਵਾਲਾ। ਜਿਵੇਂ ਆਪਾਂ ਪਿੱਛੇ ਸੁਣਿਆ ਵੀ ਬੇਅੰਤ ਲੋਕ ਬੱਚੇ ਜਿਹੜੇ ਨੇ ਉਹ ਕ੍ਰਿਕਟ ਤੋਂ ਸੰਨਿਆਸ ਲੈ ਰਹੇ ਨੇ, ਭਾਵ ਕਿ ਅੱਜ ਤੋਂ ਬਾਅਦ ਆਪਾਂ ਜਿਹੜੇ ਪੈਸੇ ਲੈ ਕੇ ਉਹ ਮੈਚ ਖੇਡਦੇ ਹਨ ਵੀ ਉਹਨਾਂ 'ਚ ਸ਼ਾਮਲ ਨਹੀਂ ਹੋਣਾ। ਕਿਸੇ ਨੇ ਆਖਿਆ ਮੈਂ ਸਿਆਸਤ ਤੋਂ ਸੰਨਿਆਸ ਲੈ ਰਿਹਾ, ਕਿਸੇ ਨੇ ਆਖਿਆ ਵੀ ਇਹ ਕੰਮ ਹੁਣ ਆਪਾਂ ਛੱਡ ਦਿੱਤਾ, ਨਹੀਂ ਕਰਨਾ, ਇਹਦਾ ਤਿਆਗ ਕਰ ਦਿੱਤਾ। ਕਿਸੇ ਨੇ ਮਾਇਆ ਦਾ ਤਿਆਗ ਕੀਤਾ। ਇਹਨਾਂ ਜੋਗੀਆਂ ਆਖਿਆ ਵੀ ਘਰ ਵਿੱਚ ਰਹਿ ਕੇ ਰੱਬ ਦੀ ਬੰਦਗੀ ਨਹੀਂ ਹੋ ਸਕਦੀ। ਬਾਬਾ ਕਹਿੰਦਾ ਗ੍ਰਸਤੀ ਸਾਰਿਆਂ ਤੋਂ ਵੱਡਾ ਸੰਤ ਹੈ, ਘਰ ਵਿੱਚ ਰਹਿ ਕੇ ਜਪਿਆ ਜਾ ਸਕਦਾ ਹੈ। ਇਹਨਾਂ ਆਖਿਆ ਨਹੀਂ, ਘਰ ਵਿੱਚ ਬੜਾ ਖੰਡਾ ਹੈ, ਕਿਵੇਂ ਜਪੀਏ? ਇੱਥੇ ਤੇ ਮੋਹ ਸਤਾ ਰਿਹਾ ਇਸਤਰੀ ਦਾ, ਪੁੱਤਰ ਦਾ, ਧੀਆਂ ਦਾ, ਪਰਿਵਾਰ ਦਾ, ਕੁਟੰਬ ਦਾ, ਸੰਬੰਧੀਆਂ ਦਾ, ਆਪਣੀ ਪ੍ਰਾਪਰਟੀ ਦਾ, ਜ਼ਮੀਨ ਜਾਇਦਾਦ ਦਾ। ਇਹ ਮੋਹ ਨੇ ਸਾਨੂੰ ਆਪਣੀ ਪਕੜ ਵਿੱਚ ਲਿਆ, ਕਿਵੇਂ ਜਪਾਂਗੇ? ਬੜਾ ਖੰਡਾ ਹੈ ਘਰ ਵਿੱਚ। ਸਤਿਗੁਰੂ ਕਹਿਣ ਲੱਗੇ ਕਿ ਤੂੰ ਕਹਿੰਦਾ ਜਪਿਆ ਨਹੀਂ ਜਾਂਦਾ, ਇਹਨਾਂ ਦੇ ਘਰ ਕੀ ਲੈਣ ਆਉਣਾ? ਹੋਏ ਅਤੀਤ ਗ੍ਰਸਤ ਤਜ, ਫਿਰ ਉਨਹੀ ਕੈ ਘਰ ਮੰਗਣ ਜਾਈ। ਜਿਸ ਪੇਟ ਦੀ ਭੁੱਖ ਨੂੰ ਮਿਟਾਉਣ ਵਾਸਤੇ ਤੂੰ ਗ੍ਰਸਤੀਆਂ ਦੇ ਘਰੋਂ ਮੰਗਣਾ ਹੈ, ਉਸੇ ਘਰ ਨੂੰ ਤੂੰ ਨਿੰਦ ਰਿਹਾ। ਉਹ ਸੱਜਣਾ ਚੇਤੇ ਰੱਖ, ਆਪਣੇ ਅੰਦਰਲੀ ਨੀਅਤ ਨੂੰ ਸਾਫ਼ ਕਰ। ਘਰ ਬੈਠਿਆਂ ਵੀ ਰੱਬ ਮਿਲ ਸਕਦਾ ਹੈ, ਘਰ ਹੀ ਬੈਠਿਆਂ ਸੁਖ ਮਿਲੈ ਜੇ ਨੀਅਤ ਰਾਸ ਕਰੇ। ਸਤਿਗੁਰਾਂ ਤੇ ਆਖਿਆ ਹੈ ਹੀ ਸਾਰਾ ਕੁਝ ਘਰ ਵਿੱਚ, ਬਾਹਰ ਕਿਉਂ ਭਾਲਣਾ ਹੈ? ਫਰੀਦਾ ਜੰਗਲ ਜੰਗਲ ਕਿਆ ਭਵੈ, ਵਣ ਕੰਡਾ ਮੋਣੇ, ਵਸੀ ਰੱਬ ਹਰਿਆਲੀਐ, ਜੰਗਲ ਕਿਆ ਟੂੰਡੇ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਈ। ਸਭ ਆਖਿਆ ਤੇ ਭਟਕਿਆ ਹੋਇਆ ਜਿਹੜਾ ਬਾਹਰ ਲੱਭ ਰਿਹਾ।
ਉਹ ਤੇ ਭਟਕਿਆ ਹੋਇਆ ਜੀ, ਜਿਹੜਾ ਬਾਹਰ ਲੱਭਣ ਦਾ ਯਤਨ ਕਰ ਰਿਹਾ, ਜਿਹਨੇ ਬਾਹਰ ਲੱਭਣਾ ਆਰੰਭ ਕਰ ਦਿੱਤਾ, ਜਿਹਨੇ ਬਾਹਰ ਹੀ ਖੋਜਿਆ ਹੈ, ਇਹ ਤੇ ਗੱਲ ਅੰਦਰੋਂ ਆਰੰਭ ਹੋਈ। ਬਾਹਰੋਂ ਬਾਹਰੋਂ ਤੇ ਬੜਾ ਜਪਿਆ ਜਾ ਰਿਹਾ ਹੈ, ਬਾਹਰੋਂ ਬਾਹਰੋਂ ਬੜਾ ਗਾਇਆ ਜਾ ਰਿਹਾ ਹੈ, ਬਾਹਰੋਂ ਬਾਹਰੋਂ ਬੜਾ ਚਿੰਤਨ ਕੀਤਾ ਜਾ ਰਿਹਾ ਹੈ। ਅੰਤਰੀਵ ਭਾਵ ਨਾਲ ਚਿੰਤਨ ਦਾ ਭਾਵ ਹੈ ਵੀ ਜੋ ਕੁਝ ਗੁਰੂ ਕਹਿੰਦਾ ਹੈ ਉਹਨੂੰ ਮੰਨ ਲੈਣਾ, ਉਹ ਕੁਝ ਅਸੀਂ ਕਰਨਾ ਸ਼ੁਰੂ ਕਰ ਦੇਣਾ ਹੈ। ਸਤਿਗੁਰਾਂ ਨੂੰ ਸਿੱਖਾਂ ਨੇ ਪੁੱਛਿਆ ਸੀ ਵੀ ਕਿਵੇਂ ਲੱਗੇ ਮਨ, ਕਿਵੇਂ ਜੁੜੀਏ ਰੱਬ ਨਾਲ, ਕਿਵੇਂ ਗੱਲ ਬਣੇ, ਆਨੰਦ ਕਿਵੇਂ ਆਏ। ਸਤਿਗੁਰਾਂ ਆਖਿਆ ਜਦੋਂ ਬਾਣੀ ਪੜ੍ਹੋ, ਜਦੋਂ ਨਾਮ ਜਪੋ, ਜਦੋਂ ਬਾਣੀ ਸੁਣੋ ਤੇ ਇੱਕ ਗੱਲ ਚੇਤੇ ਰੱਖਿਓ, ਵਾਰ-ਵਾਰ ਆਪਣੇ ਮਨ ਨੂੰ ਆਖਿਓ ਵੀ ਮੇਰਾ ਗੁਰੂ ਇਹ ਗੱਲ ਕਹਿੰਦਾ, ਕਿਆ ਗੁਰੂ ਕਹੈ ਕਰੈ ਹਮ ਕਹਾ, ਅਸੀਂ ਕੀ ਕਰਨਾ ਆ ਤੇ ਗੁਰੂ ਸਾਡਾ ਕੀ ਕਹਿੰਦਾ, ਬਾਣੀ ਦੇ ਸ਼ਬਦਾਂ ਵਿੱਚੋਂ ਆਪ ਸੋਚਣਾ ਹੈ। ਜੋ ਕੁਝ ਗੁਰੂ ਨੇ ਆਖਿਆ ਏਡੀ ਛੇਤੀ ਨਹੀਂ ਲੱਗਣ ਵਾਲਾ ਇਹ ਮਨ ਬੜਾ ਦੌੜਦਾ ਹੈ। ਨਿਮਖ ਮਾਹੀ ਚਾਰ ਕੁੰਠ ਫਿਰ ਆਵੈ, ਹੌਲੀ ਹੌਲੀ ਸਨੈ ਸਨੈ ਮੂਰੂ ਮਨ ਮਹਾ, ਹੌਲੀ ਹੌਲੀ ਉਹਦੇ ਵਿੱਚ ਆਪਣੇ ਮਨ ਨੂੰ ਜੋੜਨਾ ਆਰੰਭ ਕਰ ਦਿਓ। ਹੌਲੀ ਹੌਲੀ ਆਪਣੇ ਮਨ ਨੂੰ ਜੋੜ ਲਓ ਉਹਦੇ ਵਿੱਚ, ਆਪਣਾ ਮਨ ਉਹਦੇ ਵਿੱਚ ਟਿਕਾ ਲਓ। ਆਪਣਾ ਮਨ ਜਿਹੜਾ ਹੈ ਰੱਬ ਨਾਲ ਜੋੜਨਾ ਸ਼ੁਰੂ ਕਰ ਦਿਓ, ਜਿਹੜੇ ਪਾਸੇ ਗੁਰੂ ਕਹਿੰਦਾ। ਬੁੱਲ੍ਹੇ ਸ਼ਾਹ ਨੇ ਗੱਲ ਹੀ ਖਤਮ ਕਰ ਦਿੱਤੀ। ਕਹਿਣ ਲੱਗੇ ਰੱਬ ਨੂੰ ਮਿਲਣਾ ਹੈ। ਉਹ ਸੇਵਕ ਆਇਆ, ਉਹਨੇ ਆਖਿਆ ਹਾਂ ਜੀ ਮਿਲਣਾ ਹੈ, ਮੈਂ ਚਾਹੁੰਦਾ ਮੈਨੂੰ ਖੁਦਾ ਅੱਲਾਹ ਤਾਲਾ ਪਰਮੇਸ਼ਰ ਮਿਲੇ। ਸਾਰੇ ਚਾਹੁੰਦੇ ਨੇ ਜੀ। ਉਹਨਾਂ ਆਖਿਆ ਇਹ ਬੜਾ ਸੌਖਾ ਹੈ। ਕਹਿਣ ਲੱਗਾ ਨਹੀਂ, ਬੜੀ ਔਖੀ ਘਾਟੀ ਹੈ। ਗੁਰਬਾਣੀ ਨੇ ਵੀ ਮੰਨਿਆ ਕਿ ਇਹ ਪੈਂਡਾ ਬੜਾ ਬਿਖਮ ਹੈ, ਵੇਖਣ ਵਿੱਚ ਸੌਖਾ ਲੱਗਦਾ ਹੈ। ਇੱਕ ਔਕਟ ਘਾਟੀ ਰਾਮ ਕੀ ਤੇਹ ਚੜ੍ਹ ਰਹਿਓ ਕਬੀਰ। ਕਹਿਣ ਲੱਗੇ ਨਹੀਂ, ਸੌਖਾ ਜਿਹਾ ਢੰਗ ਦੱਸਦੇ ਆ, ਬਸ ਇਹ ਸ਼ੁਰੂ ਕਰ, ਰੱਬ ਮਿਲ ਜਾਏਗਾ। ਬੁੱਲ੍ਹੇ ਸ਼ਾਹ ਕੀ ਰੱਬ ਦਾ ਪਾਉਣਾ, ਇੱਧਰੋਂ ਪੁੱਟ ਕੇ ਇੱਧਰ ਲਾਉਣਾ। ਬਸ ਮਨ ਨੂੰ ਬੁਰੇ ਕੰਮਾਂ ਵੱਲੋਂ ਹਟਾ ਕੇ ਚੰਗੇ ਪਾਸੇ ਲਾ ਲੈਣਾ ਹੀ ਪ੍ਰਮਾਤਮਾ ਦੀ ਪ੍ਰਾਪਤੀ ਹੈ, ਹੋਰ ਕੁਝ ਨਹੀਂ। ਇਹ ਸਾਥੋਂ ਨਹੀਂ ਹੁੰਦਾ। ਹਾਂ, ਧਰਮ ਦੇ ਦੰਭੀ ਕਰਮ ਬੜੇ ਅਸੀਂ ਕੀਤੇ ਪਖੰਡ ਨਾਲ ਸੰਬੰਧਿਤ। ਜਿੱਥੇ ਸਤਿਗੁਰ ਆਖਿਆ ਨਾ ਚੇਤੇ ਰੱਖੀ, ਜਦੋਂ ਤੂੰ ਪਖੰਡ ਨਾਲ ਸੰਬੰਧਿਤ ਕਰਮ ਕਰੇਗਾ ਇਹ ਰਸਤੇ ਵਿੱਚ ਲੁੱਟੇ ਜਾਣੇ, ਥੋੜ੍ਹਾ ਬਹੁਤਾ ਪੁੰਨ ਇਹਨਾਂ ਦਾ ਮਿਲ ਸਕਦਾ, ਜ਼ਿਆਦਾ ਸੰਪੂਰਨ ਨਹੀਂ ਮਿਲਣਾ। ਕਰਮ ਧਰਮ ਪਾਖੰਡ ਜੋ ਦਿਸਹਿ, ਤਿਨ ਜਮ ਜਾ ਗਾਤੀ ਲੂਟੈ।
ਇਹਨੇ ਆਖਿਆ ਫਿਰ ਜੇ ਇਹਨੂੰ ਜਮਾਂ ਨੇ ਲੁੱਟ ਲੈਣਾ ਤੇ ਕਰਾਂ ਕੀ? ਸਤਿਗੁਰਾਂ ਆਖਿਆ ਰੱਬ ਦੇ ਗੁਣ ਗਾ ਨਿਰਬਾਣ ਕੀਰਤਨ ਗਾਵਹੁ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਕਿਵੇਂ ਕਰਾਂ? ਲੋਕਾਂ ਆਖਿਆ ਕਿਵੇਂ ਕਰੀਏ ਮਾਲਕ? ਉਹ ਕੀਰਤਨ, ਉਹ ਸਿਫਤ। ਸਾਹਿਬ ਆਖਿਆ ਉਹਨਾਂ ਦੇ ਬਚਨਾਂ ਨੂੰ, ਜੋ ਕੁਝ ਤੁਹਾਨੂੰ ਬਾਣੀ ਨੇ ਆਖਿਆ, ਜੋ ਕੁਝ ਤੁਹਾਡੇ ਗੁਰੂ ਨੇ ਆਖਿਆ, ਜੋ ਕੁਝ ਸੰਤਾਂ ਭਗਤਾਂ ਨੇ ਆਖਿਆ, ਜੋ ਕੁਝ ਆਦਿ ਗੁਰੂ ਜਗਤ ਗੁਰੂ ਸਤਿਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਹੁਣ ਤੱਕ ਬਾਣੀ ਸਮਝਾ ਰਹੀ ਹੈ, ਉਹ ਕਰਨਾ ਆਰੰਭ ਕਰ ਦਿਓ। ਉਹਨਾਂ ਦੇ ਬਚਨਾਂ ਨੂੰ ਪੜ੍ਹੋ, ਗਾਓ ਤੇ ਕਮਾ ਲਓ, ਤਾਂ ਗੱਲ ਬਣੇਗੀ। ਗਾਵੀਐ ਸੁਣੀਐ, ਫਿਰ ਕੀ ਹੋਏਗਾ ਜੀ? ਅਗਲਾ ਕਰਮ ਮਨ ਰਖੀਐ ਭਾਉ, ਫਿਰ ਕੀ ਮਿਲੇਗਾ? ਦੁੱਖ ਪਰਹਰ ਸੁਖ ਘਰ ਲੈ ਜਾਏ। ਇੱਥੇ ਵੀ ਸਤਿਗੁਰ ਕਹਿੰਦੇ ਨੇ ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਉਹ ਗੁਰੂ ਦੀ ਕਿਰਪਾ ਨਾਲ ਉਹ ਵਿਅਕਤੀ ਸੰਸਾਰ ਭਵ ਸਾਗਰ ਤੋਂ ਤਰ ਜਾਂਦਾ ਹੈ। ਗੁਰੂ ਦੀ ਰਹਿਮਤ ਦੇ ਨਾਲ ਉਹ ਵਿਅਕਤੀ ਆਪਣੇ ਲੋਕ ਪਰਲੋਕ ਨੂੰ ਸਵਾਰ ਲੈਂਦਾ ਹੈ। ਗੁਰੂ ਦੀ ਕਿਰਪਾ ਦੇ ਨਾਲ ਉਹਦਾ ਸੰਸਾਰ ਤੇ ਆਉਣਾ ਸਫਲ ਹੋ ਜਾਂਦਾ ਹੈ। ਗੁਰੂ ਦੀ ਰਹਿਮਤ ਦੇ ਨਾਲ ਉਸ ਵਿਅਕਤੀ ਨੂੰ ਇਸ ਸੰਸਾਰ ਤੋਂ ਲੈ ਕੇ ਪਰਲੋਕ ਤੱਕ ਦਾ ਪੰਧ ਸੁਖਾਲਾ ਲੱਗਣ ਲੱਗ ਪੈਂਦਾ ਹੈ। ਜਿਹਨੇ ਸੰਤਾਂ ਦੇ ਬਚਨਾਂ ਨੂੰ ਕਮਾ ਲਿਆ, ਜਿਹਨੇ ਗੁਰੂ ਦੇ ਬਚਨਾਂ ਨੂੰ ਕਮਾ ਲਿਆ, ਜਿਹਨੇ ਪਰਮੇਸ਼ਰ ਨੂੰ ਆਪਣਾ ਮਨ ਵੇਚ ਦਿੱਤਾ, ਜਿਹਨੇ ਪਰਮੇਸ਼ਰ ਨੂੰ ਆਪਣਾ ਧਨ ਵੇਚ ਦਿੱਤਾ, ਜਿਹਨੇ ਪਰਮੇਸ਼ਰ ਨੂੰ ਆਪਣਾ ਸਾਰਾ ਕੁਝ ਸਮਰਪਿਤ ਕਰ ਦਿੱਤਾ ਵੀ ਮੇਰਾ ਤੇ ਕੁਝ ਵੀ ਨਹੀਂ ਤੇ ਹੈ ਵੀ ਨਹੀਂ। ਐਵੇਂ ਪੜ੍ਹੀ ਨਾ ਜਾ। ਸਤਿਗੁਰ ਆਖਿਆ ਸਾਰਿਆਂ ਨੂੰ ਜੀ, ਸਾਨੂੰ ਇਕੱਲਿਆਂ ਨੂੰ ਨਹੀਂ। ਜਿਹੜਾ ਕੰਮ ਪੰਡਤ ਕਰਦੇ ਸਨ ਹੁਣ ਅਸੀਂ ਉਹ ਆਪ ਕਰ ਰਹੇ ਹਾਂ। ਬਾਬੇ ਆਖਿਆ ਵੇਦ ਕਤੇਬ ਸਿਮਰਤ ਸਾਸ ਸਭ ਸਾਸਤ, ਇਨ ਪੜਿਆ ਮੁਕਤ ਨਾ ਹੋਈ। ਵੇਦ ਕਤੇਬ ਸਿਮਰਿਤ ਸਭ ਸ਼ਾਸਤ, ਇਨ ਪੜਿਆ ਮੁਕਤ ਨਾ ਹੋਈ। ਏਕ ਅੱਖਰ ਜੋ ਗੁਰਮੁਖ ਜਾਪੈ, ਤਿਨ ਕੀ ਨਿਰਮਲ ਸੋਈ। ਏਕ ਅੱਖਰ ਜੋ ਗੁਰਮੁਖ ਜਾਪੈ, ਤਿਨ ਕੀ ਨਿਰਮਲ ਸੋਈ, ਉਹਨਾਂ ਦੀ ਮੱਤ ਨਿਰਮਲ ਹੋ ਜਾਂਦੀ ਹੈ, ਉਹਨਾਂ ਦਾ ਅੰਦਰਲਾ ਪਾਕ ਹੋ ਜਾਂਦਾ ਹੈ। ਜਿਹੜੇ ਉਸ ਅਕਾਲ ਪੁਰਖ ਦਾ ਚਿੰਤਨ, ਜਿਹੜੇ ਉਸ ਪਰਮੇਸ਼ਰ ਦਾ ਚਿੰਤਨ ਵਾਰ-ਵਾਰ ਜਪ ਜਪ ਕੇ ਕਰਦੇ ਨੇ। ਸਿਮਰਨ ਹੈ ਚੇਤੇ ਕਰਨਾ, ਸਿਮਰਨ ਹੈ ਜਿਹਨੂੰ ਅਸੀਂ ਵਾਰ-ਵਾਰ ਚੇਤੇ ਕਰਾਂਗੇ ਉਹ ਸਾਹਮਣੇ ਆਪੇ ਆ ਜਾਂਦਾ। ਜਿਹਨੂੰ ਚੇਤੇ ਨਹੀਂ ਕੀਤਾ ਉਹਨੇ ਸਾਹਮਣੇ ਕਿੱਥੋਂ ਆਉਣਾ। ਚੇਤੇ ਵੀ ਉਹਨੂੰ ਕੀਤਾ ਜਾਂਦਾ ਜਿਹੜਾ ਮਨ ਵਿੱਚ ਵਸਦਾ ਹੈ, ਦੂਜੇ ਨੂੰ ਚੇਤੇ ਵੀ ਨਹੀਂ ਕਰਦੇ ਆਪਾਂ, ਉਹਦੀ ਤਾਂ ਲੋੜ ਹੀ ਨਹੀਂ। ਸਕੇ ਸੰਬੰਧ ਟੁੱਟ ਜਾਂਦੇ ਨੇ, ਤੁਹਾਡੀ ਰਿਸ਼ਤੇਦਾਰੀਆਂ ਸਮਾਪਤ ਹੋ ਜਾਂਦੀਆਂ ਨੇ ਜਿਨ੍ਹਾਂ ਨੂੰ ਤੁਸੀਂ ਚੇਤੇ ਕਰਨਾ ਬੰਦ ਕਰ ਦਿੱਤਾ, ਜਿਨ੍ਹਾਂ ਨੇ ਤੁਹਾਡੇ ਨਾਲੋਂ ਆਪਣੇ ਸੰਬੰਧ ਤੋੜ ਲਏ। ਆਪਾਂ ਕਦੀ ਫੋਨ ਹੀ ਨਹੀਂ ਕੀਤਾ, ਪੁੱਛੇ ਹੀ ਨਹੀਂ, ਆਪਾਂ ਨੂੰ ਉਹਦੇ ਬਾਰੇ ਜਾਣਕਾਰੀ ਨਹੀਂ। ਹਾਂ, ਜਿਨ੍ਹਾਂ ਨਾਲ ਸਨੇਹ ਹੋਵੇ ਨਾ, ਮੰਨ ਲਓ ਆਪਾਂ ਨਾਰਾਜ਼ ਹਾਂ, ਫਿਰ ਦੂਜੇ ਨੂੰ ਫੋਨ ਕਰਕੇ ਪੁੱਛ ਲਈਦਾ ਵੀ ਫਲਾਣਾ ਠੀਕ ਹੈ। ਆਪਾਂ ਨਾਰਾਜ਼ ਹਾਂ ਪਰ ਪਿਆਰ ਬਣਿਆ ਹੋਇਆ, ਅੰਦਰੋਂ ਸਨੇਹ ਪ੍ਰਗਟ ਹੋ ਰਿਹਾ। ਹੁਣ ਗੱਲ ਤੇ ਕਰ ਨਹੀਂ ਸਕਦੇ, ਰੁੱਸੇ ਹੋਏ ਹਾਂ। ਆਪਾਂ ਦੂਜੇ ਨੂੰ ਪੁੱਛਿਆ ਵੀ ਫਲਾਣੇ ਬਾਰੇ ਵੀ ਦੱਸ, ਉਹ ਕੀ ਕਰਦਾ, ਸਿਹਤ ਉਹਦੀ ਠੀਕ ਹੈ ਜਾਂ ਨਹੀਂ, ਪਰਿਵਾਰ ਉਹਦਾ ਕਿਵੇਂ ਹੈ, ਤਾਂ ਕੀਤਾ ਕਿਉਂਕਿ ਉਹ ਮਨ ਵਿੱਚ ਵਸ ਚੁੱਕਾ ਹੈ। ਇਸੇ ਤਰ੍ਹਾਂ ਬਾਬੇ ਆਖਿਆ ਬਾਣੀ ਨੂੰ ਮਨ ਵਿੱਚ ਵਸਾ। ਆਪਾਂ ਤੇ ਪੜ੍ਹ ਪੜ੍ਹ ਕੇ ਗੱਡੀ ਲਾਤੀ, ਬਾਬੇ ਤੇ ਰੋਕਿਆ। ਦੁਨੀਆ ਦੇ ਸਾਰੇ ਧਾਰਮਿਕ ਸ਼ਾਸਤਰ ਗ੍ਰੰਥਾਂ ਦਾ ਨਾਂ ਲੈ ਕੇ ਸਤਿਗੁਰ ਆਖਿਆ ਕਿ ਇਹਨਾਂ ਨੂੰ ਪੜ੍ਹਿਆ ਨਾਲ ਮੁਕਤੀ ਨਹੀਂ ਮਿਲਣੀ, ਮੁਕਤੀ ਮਿਲੇਗੀ ਇਹਨਾਂ ਦੀ ਆਰਾਧਨਾ ਕੀਤਿਆਂ, ਇਹਨਾਂ ਦਾ ਚਿੰਤਨ ਕੀਤਿਆਂ, ਇਹਨਾਂ ਦੇ ਵਿੱਚ ਦੱਸੇ ਹੋਏ ਤਰੀਕਿਆਂ ਨੂੰ ਅਪਣਾ ਕੇ, ਬੁਰਾਈਆਂ ਨੂੰ ਛੱਡ ਕੇ ਚੰਗਿਆਈਆਂ ਨੂੰ ਆਪਣੇ ਪੱਲੇ ਬੰਨ੍ਹ ਕੇ, ਉਂਝ ਨਹੀਂ। ਅੱਗੇ ਮਾਲਕ ਨੇ ਰਹਿਮਤ ਕੀਤੀ ਅੱਜ ਦੇ ਪਾਵਨ ਸ਼ਬਦ ਅੰਦਰ ਕਿ ਇਸ ਸੰਸਾਰ ਦੇ ਉੱਤੇ ਜਿਨ੍ਹਾਂ ਨੇ ਘਰ ਬਾਰ ਦਾ ਤਿਆਗ ਕੀਤਾ, ਉਹਨਾਂ ਵੇਸ਼ ਭੂਸ਼ਾ ਕਿਹੋ ਜਿਹੀ ਬਣਾਈ, ਕਿਹੋ ਜਿਹੇ ਸਰੂਪ ਵਿੱਚ ਉਹ ਸੰਸਾਰ ਦੇ ਸਾਹਮਣੇ ਆਏ। ਕਹਿਣ ਲੱਗੇ ਤੂੰ ਐ ਜੋਗੀ ਸਾਧਨਾ ਕਰਨ ਵਾਲਿਆ, ਸਾਧਨਾ ਵਿੱਚ ਪੁੱਗਿਆ ਹੋਇਆ ਦੱਸਦਾ, ਤੇਰੇ ਹੱਥ ਵਿੱਚ ਧਰਮ ਦੇ ਚਿੰਨ੍ਹ ਨੇ। ਹੱਥ ਕਮੰਡਲ ਕਾਪੜੀਆਂ, ਮਨ ਤ੍ਰਿਸ਼ਨਾ ਉਪਜੀ ਭਾਰੀ। ਮਨ ਮੁਖ ਜਿਹੜਾ ਜਿਹੜਾ ਰੱਬ ਤੋਂ ਟੁੱਟਿਆ ਹੋਇਆ, ਤਿਆਗੀ ਬਣ ਗਿਆ ਜੀ। ਅੱਜ ਬਹੁਤ ਸਾਰੇ ਤਿਆਗੀ ਐਸੇ ਨੇ ਜਿਨ੍ਹਾਂ ਨੇ ਘਰ ਬਾਰ ਦਾ ਤਿਆਗ ਹੀ ਤਾਂ ਕੀਤਾ ਵੀ ਆਰਥਿਕ ਪੱਖ ਬੜਾ ਕਮਜ਼ੋਰ ਹੈ, ਮੰਗਵੇਂ ਕੱਪੜੇ ਪਾ ਲਏ, ਧਰਮ ਦੀਆਂ ਨਿਸ਼ਾਨੀਆਂ ਲੈ ਲਈਆਂ, ਲੋਕਾਂ ਦੇ ਘਰਾਂ ਵਿੱਚ ਮੰਗਣ ਤੁਰ ਪਏ, ਜਾਂ ਸੜਕਾਂ 'ਤੇ ਟਿਕਾਣਾ ਬਣਾ ਲਿਆ ਵੀ ਲੋਕੀ ਆਪੇ ਚੜ੍ਹਾਵਾ ਚੜ੍ਹਾ ਦੇਣਗੇ। ਸਤਿਗੁਰੂ ਕਹਿਣ ਲੱਗੇ ਹੱਥ ਕਮੰਡਲ ਕਾਪੜੀਆ, ਹੱਥ ਵਿੱਚ ਚਿੱਪੀ ਫੜ ਲੈਂਦਾ, ਲੀਰਾਂ ਦਾ ਚੋਲਾ ਪਹਿਨ ਲੈਂਦਾ, ਗੋਦੜੀ ਕਹਿੰਦੇ ਨੇ। ਪਰ ਹੁਣ ਹੱਥ ਵਿੱਚ ਚਿੱਪੀ ਤੇ ਤਾਂ ਫੜੀ, ਗੋਦੜੀ ਤੇ ਤਾਂ ਫੜੀ ਵੀ ਮੈਨੂੰ ਨਹੀਂ ਪਰਵਾਹ ਸੰਸਾਰ ਦੀ, ਮੇਰਾ ਸੰਸਾਰ ਨਾਲ ਕੋਈ ਲੈਣ ਦੇਣ ਨਹੀਂ।
ਪਰ ਸਤਿਗੁਰ ਕਹਿਣ ਲੱਗੇ ਤ੍ਰਿਸ਼ਨਾ ਤੇ ਮਾਇਆ ਦੀ ਸੀ ਮੰਗ, ਤੇ ਫਿਰ ਵੀ ਮਾਇਆ ਨੇ ਜਿਹੜਾ ਘੱਟ ਦਿੰਦਾ ਉਹਨੂੰ ਸ਼ਰਾਪ ਵੀ ਦਿੰਦਾ, ਉਹਦੇ ਲਈ ਮਾੜੇ ਭਲੇ ਸ਼ਬਦ ਵੀ ਬੋਲਣਾ। ਇੱਕ ਪਾਸੇ ਤੂੰ ਘਰ ਬਾਰ ਦਾ ਤਿਆਗ ਕਰਨਾ ਹੈ ਕਿ ਇੱਥੇ ਰਹਿ ਕੇ ਰੱਬ ਨਹੀਂ ਮਿਲ ਸਕਦਾ, ਮੈਂ ਤੇ ਬਾਹਰ ਜਾ ਕੇ ਜੰਗਲਾਂ ਵਿੱਚ ਤਿਆਗ ਆਪਣੇ ਘਰ ਦਾ ਤਿਆਗ ਕਰਕੇ ਬੰਦਗੀ ਕਰਾਂਗਾ, ਪਰਮੇਸ਼ਰ ਨੂੰ ਮਿਲਣਾ ਚਾਹੁੰਦਾ। ਪਰ ਇਹ ਧਰਮ ਦੇ ਚਿੰਨ੍ਹ ਪੈਣਗੇ, ਹੱਥ ਵਿੱਚ ਚਿੱਪੀ ਫੜ ਲੈਂਦਾ, ਲੀਰਾਂ ਦਾ ਚੋਲਾ ਪਾ ਲੈਂਦਾ, ਗੋਦੜੀ ਪਾ ਲਈ, ਮਨ ਵਿੱਚ ਮਾਇਆ ਦੀ ਭਾਰੀ ਤ੍ਰਿਸ਼ਨਾ ਬਹੁਤ ਜ਼ਿਆਦਾ ਖਿੱਚ ਪੈਦਾ ਹੋ ਗਈ। ਆਪਾਂ ਤੇ ਪਾਏ ਤਾਂ ਸੀ ਵੀ ਲੋਕ ਮਾਇਆ ਦੇਣਗੇ, ਲੋਕ ਪੂਜਾ ਕਰਨੀ ਸ਼ੁਰੂ ਕਰ ਦੇਣਗੇ, ਲੋਕ ਸਾਥੋਂ ਡਰਨਗੇ ਤੇ ਆਪਾਂ ਡਰਨੇ ਵੀ ਆ। ਤੁਸੀਂ ਘਰ ਵਿੱਚ ਆਏ ਪੰਡਤ ਨੂੰ ਵੀ ਡਰ ਰਹੇ ਹੋ, ਪਹਿਲੋਂ ਹੱਥ ਵਿਖਾ ਲਿਆ, ਜਦੋਂ ਉਹਨੇ ਦੱਸਿਆ ਵੀ ਬਾ ਤੁਹਾਡੇ ਤੇ ਤੇ ਬੜਾ ਵੱਡਾ ਗਰੋਹ, ਇੱਥੋਂ ਤੱਕ ਉਹਨਾਂ ਕਹਿ ਦਿੱਤਾ ਵੀ ਆਉਣ ਵਾਲੇ ਸਮੇਂ 'ਚ ਤੁਹਾਡੇ ਪਰਿਵਾਰ 'ਚੋਂ ਕੋਈ ਜੀਅ ਵੀ ਜਾ ਸਕਦਾ। ਉਹਨਾਂ ਆਖਿਆ ਮਹਾਰਾਜ ਉਹ ਪਾ। ਉਹਨੇ ਫਿਰ ਬਹੁਤ ਸਾਰੀਆਂ ਵਸਤੂਆਂ ਲਿਖਾ ਦਿੱਤੀਆਂ ਵੀ ਇੰਨਾ ਧਨ ਦੇ ਦਿਓ, ਹਾਂ ਤੁਸੀਂ ਕਰ ਲਓ, ਮੈਂ ਨਹੀਂ ਚਾਹੁੰਦਾ ਵੀ ਮੈਂ ਲਾਲਚ ਨਹੀਂ ਕਰ ਰਿਹਾ, ਫਲਾਣੇ ਥਾਂ 'ਤੇ ਰੱਖ ਕੇ ਆਉਣਾ, ਮੜੀਆਂ 'ਚ, ਜ਼ਿਆਦਾਤਰ ਮੜੀਆਂ 'ਚ ਕਹਿੰਦੇ ਨੇ ਜਾਂ ਚੁਰਾਹੇ 'ਤੇ। ਆਪਾਂ ਆਖਿਆ ਵੀ ਬਾਬਾ ਜੇ ਤੂੰ ਕਰੇ ਸਾਰਾ ਕੁਝ, ਫਿਰ ਕਹਿਣ ਲੱਗੇ ਵੀ ਤੂੰ ਕਰ ਦੇ। ਫਿਰ ਧੰਨ ਕਹਿਣ ਲੱਗਾ ਵੀ ਮੇਰਾ ਵੀ ਮੇਰੀ ਵੀ ਭੇਟਾ ਲੱਗੇਗੀ, ਮੈਨੂੰ ਇੰਨਾ ਧੰਨ ਹੋਰ ਦੇ ਦਿਓ, ਮੈਂ ਆਪੇ ਰੱਖ ਆਵਾਂਗਾ। ਉਹ ਸਾਰਾ ਕੁਝ ਘਰ ਲਿਜਾ ਕੇ ਵਰਤ ਲੈਂਦਾ। ਇਹ ਤੇ ਸਤਿਗੁਰਾਂ ਆਖਿਆ ਕੁਝ ਤੇ ਕੀਤਾ ਹੈ, ਆਪਾਂ ਦੇਣ ਲਈ ਤਿਆਰ ਹੋ ਜਾਂਦੇ ਹਾਂ, ਪਰ ਤੇਰੇ ਅੰਦਰ ਹੈ ਤੇ ਤ੍ਰਿਸ਼ਨਾ। ਹੁਣ ਅਗਲੀ ਗੱਲ ਘਰ ਬਾਰ ਦੇ ਤਿਆਗ ਦੀ ਸੀ। ਕਹਿਣ ਲੱਗੇ ਬੱਚਿਆਂ ਨੂੰ ਤਿਆਗਿਆ ਤੂੰ, ਧਰਮ ਪਤਨੀ ਨੂੰ ਤਿਆਗਿਆ, ਇਸਤਰੀ ਤਜ ਕਰ ਕਾਮ ਵਿਆਪਿਆ, ਚਿਤ ਲਾਇਆ ਪਰ ਨਾਰੀ। ਆਪਣੀ ਇਸਤਰੀ ਨੂੰ ਛੱਡ ਆਇਆ, ਜਾਂ ਇਹ ਗੱਲ ਕਹਿ ਲਈ ਵੀ ਆਪਾਂ ਤੇ ਵਿਆਹ ਦੀਆਂ ਰਸਮਾਂ ਕਰਨੀਆਂ ਹੀ ਨਹੀਂ। ਹੁਣ ਇੱਥੇ ਬਾਹਰ ਬੈਠਾ ਵਿਹਲਾ ਖਾਂਦਾ ਸੀ ਝੌਂਪੜੀ 'ਚ। ਸਤਿਗੁਰਾਂ ਕਿਹਾ ਕਾਮ ਨੇ ਤੇ ਹੋਰ ਸਤਾ ਲਿਆ। ਵੱਡੇ ਵੱਡੇ ਡੇਰਿਆਂ ਵਿੱਚ ਵੱਡੇ ਵੱਡੇ ਸਾਧੂਆਂ ਬਾਰੇ ਜਦੋਂ ਤੁਸੀਂ ਸੁਣੋਗੇ ਵੀ ਇੱਥੇ ਇਹ ਕੁਝ ਵਾਪਰ ਰਿਹਾ, ਮਨੁੱਖ ਹੈਰਾਨ ਹੋ ਜਾਂਦਾ ਵੀ ਧਰਮੀ ਵਿਅਕਤੀ ਵੀ ਕੁਕਰਮੀ ਹੁੰਦੇ ਹਨ। ਧਰਮੀ ਵਿਅਕਤੀ ਅੱਤ ਦੇ ਕੁਕਰਮੀ ਹੁੰਦੇ ਨੇ ਜੇ ਉਹਨਾਂ ਦੇ ਅੰਦਰ ਧਰਮ ਨਹੀਂ। ਉਹਨਾਂ ਦੀਆਂ ਕਥਾਵਾਂ ਤੁਹਾਨੂੰ ਪੈਰਾਂ ਤੋਂ ਲੈ ਕੇ ਸਿਰ ਤੱਕ ਕੰਬਾ ਦੇਣਗੀਆਂ, ਤੁਹਾਡੇ ਪੈਰਾਂ ਹੇਠੋਂ ਜ਼ਮੀਨ ਨਿਕਲੇਗੀ ਕਿ ਇਹਨਾਂ ਲੋਕਾਂ 'ਤੇ ਅਸੀਂ ਵਿਸ਼ਵਾਸ ਕਰਕੇ ਆਪਣੇ ਬੱਚਿਆਂ ਨੂੰ ਇਹਨਾਂ ਦੀ ਭੇਟਾ ਕਰ ਦਿੱਤਾ। ਬਹੁਤ ਸਾਰੀਆਂ ਖਬਰਾਂ ਸੁਣੀਆਂ ਨੇ ਬਾਪੂ ਆਸਾ ਰਾਮ ਜੀ ਦੀਆਂ, ਲੋਕ ਬੜੇ ਉਹਨਾਂ 'ਤੇ ਵਿਸ਼ਵਾਸ ਕਰਦੇ ਸਨ। ਕਈਆਂ ਨੇ ਤੇ ਕੁਕਰਮ ਪ੍ਰਗਟ ਹੋਣ ਤੋਂ ਬਾਅਦ ਵੀ ਵਿਸ਼ਵਾਸ ਬੰਦ ਨਾ ਕੀਤਾ। ਇੱਥੇ ਸਤਿਗੁਰੂ ਮੋਹਰ ਲਾ ਰਹੇ ਨੇ, ਕਹਿਣ ਲੱਗੇ ਆਪਣੀ ਦਾ ਤਿਆਗ ਕਰਕੇ ਆ ਗਿਆ, ਪਰ ਵਿਹਲੇ ਵਿਹਲੇ ਨੂੰ ਕਾਮ ਨੇ ਆ ਕੇ ਦਬਾ ਲਿਆ ਤੇ ਫਿਰ ਪਰਾਈ ਇਸਤਰੀ ਵਿੱਚ ਚਿੱਤ ਲਾਇਆ ਪਰ ਨਾਰੀ, ਉਹਦੇ 'ਚ ਆਪਣਾ ਚਿੱਤ ਜੋੜ ਲਿਆ।
ਉਹਦੇ ਵੱਲ ਮੰਦੀ ਨਜ਼ਰ ਕਰ ਲਈ ਵੀ ਜੇ ਤੂੰ ਇਹ ਕੁਝ ਹੀ ਕਰਨਾ ਤੇ ਆਪਣੇ ਘਰ ਵਿੱਚ ਰਹਿ ਕੇ ਚਿੰਤਨ ਕਿਉਂ ਨਹੀਂ ਕਰਦਾ? ਸਿੱਖ ਕਰੇ ਕਰ ਸ਼ਬਦ ਨਾ ਚੀਨੈ, ਲੰਪਟ ਹੈ ਬਾਦਾਰੀ। ਚੇਲੇ ਬਣਾਉਂਦਾ ਹੈ, ਗੁਰੂ ਦੇ ਸ਼ਬਦ ਨੂੰ ਨਹੀਂ ਪਛਾਣਦਾ, ਕਿਉਂਕਿ ਚੇਲਿਆਂ ਦੀ ਵੱਡੀ ਭੀੜ ਵਿੱਚ ਬਾਬਿਆਂ ਨੂੰ ਕੋਈ ਟੋਕਦਾ ਨਹੀਂ। ਤੇ ਵੱਡੇ ਬਾਬਿਆਂ ਦੇ ਬਹੁਤ ਸਾਰੇ ਚੇਲੇ ਨੇ, ਜਿਹੜੇ ਸੰਪੂਰਨ ਹੋਣ ਉਹਨਾਂ ਨੂੰ ਕਿਸੇ ਦੀ ਲੋੜ ਨਹੀਂ ਹੁੰਦੀ। ਹਾਂ, ਆ ਗਏ ਲੋਕ ਸਿੱਖ ਬਣਾਏ ਨੇ, ਉਹਨਾਂ ਦੇ ਜੀਵਨ ਦੀ ਉਘਾੜਤ ਕਰਨ ਕੋਈ ਮਾੜਾ ਨਹੀਂ। ਧੰਨ ਧੰਨ ਸੰਤ ਬਾਬਾ ਧੂਰੀ ਸਾਹਿਬ ਜੀ ਦੇ ਡੇਰੇ ਦੇ ਵਿੱਚ ਜਿੱਥੋਂ ਦਾਸ ਨੇ ਡਿਊਟੀ ਆਰੰਭ ਕੀਤੀ, ਉੱਥੇ ਮੈਨੂੰ ਪੱਕਾ ਯਾਦ ਹੈ, ਹਰਦੇਵ ਸਿੰਘ ਜੀ ਦੂਲੋ ਵਾਲੇ ਕੀਰਤਨ ਕਰਨ ਵਾਸਤੇ ਆਏ। ਆਏ ਸਾਲ ਦਾਣਾ ਮੰਡੀ ਦੇ ਵਿੱਚ ਬੜਾ ਵੱਡਾ ਸਮਾਗਮ ਕਰਾਉਂਦੇ ਸਨ, ਹੁਣ ਗੁਰੂ ਘਰ ਵਿੱਚ ਹੀ ਕਰਾਇਆ ਜਾਂਦਾ ਹੈ। ਬਹੁਤ ਜ਼ਿਆਦੀਆਂ ਸੰਗਤਾਂ ਉਸ ਸਮਾਗਮ ਵਿੱਚ ਉਹਨਾਂ ਦਾ ਵੱਡਾ ਇਕੱਠ ਹੁੰਦਾ ਸੀ। ਉਹ ਕੀ ਦੀਵਾਨ ਵਿੱਚ ਜਾਣ ਤੋਂ ਪਹਿਲਾਂ ਮਹਾਂਪੁਰਸ਼ਾਂ ਨੂੰ ਮਿਲਣ ਵਾਸਤੇ ਆਉਂਦੇ ਨੇ। ਉਹਨਾਂ ਦਾ ਇੱਕ ਸੇਵਕ ਸੀ ਬਾਬਾ ਚੰਨ ਜੀ, ਅਸੀਂ ਕਹਿੰਦੇ ਹਾਂ ਉਹ ਚੰਦ ਕਹਿੰਦੇ ਸਨ। ਜਦੋਂ ਆਏ ਨਾਲ ਗਨਮੈਨ ਸਨ, ਹੁਣ ਵੀ ਰੱਖਦੇ ਨੇ ਬੇਅੰਤ ਸੰਤਾਂ ਦੇ ਨਾਲ ਗਨਮੈਨ ਨੇ, ਕਈਆਂ ਨੇ ਤੇ ਪੁਲਿਸ ਲਾਈ ਹੋਈ ਹੈ, ਕਈਆਂ ਨੇ ਆਪਣੇ ਚੇਲਿਆਂ ਨੂੰ ਹਥਿਆਰ ਦਿੱਤੇ ਨੇ। ਜਦੋਂ ਡੇਰੇ ਵਿੱਚ ਪ੍ਰਵੇਸ਼ ਕੀਤਾ ਉਹਨਾਂ ਨੇ, ਮਹਾਂਪੁਰਸ਼ਾਂ ਨੇ ਵੇਖਿਆ ਵੀ ਵੱਡੀ ਭੀੜ ਗਨਮੈਨਾਂ ਦੀ। ਉਹਨਾਂ ਆਖਿਆ ਇਹ ਕੌਣ? ਕਹਿਣ ਲੱਗੇ ਜੀ ਅੰਗ ਰੱਖਿਆ ਇਹਨਾਂ ਦੇ ਸੇਵਕ ਨੇ ਧਿਆਨ ਰੱਖਣ ਵਾਸਤੇ। ਉਹਨਾਂ ਭਰੀ ਸੰਗਤ ਵਿੱਚ ਆਖਿਆ ਸੀ ਬਾਬਾ ਚੰਦ ਕਿ ਇਹਨਾਂ ਨੂੰ ਭੇਟਾ ਦੇ ਤੇ ਵਾਪਸ ਮੋੜ ਦੇ। ਮੇਰੇ ਯਾਰ ਜਿਹੜਾ ਆਪਣੀ ਰੱਖਿਆ ਨਹੀਂ ਕਰਦਾ ਉਹ ਲੋਕਾਂ ਨੂੰ ਕੀ ਸਮਝਾਏਗਾ ਸਵੈ ਰੱਖਿਆ ਦੀ ਗੱਲ। ਕੀਰਤਨ ਨਹੀਂ ਸੀ ਕਰਨ ਦਿੱਤਾ। ਲੱਖਾਂ ਸੇਵਕਾਂ ਦੇ ਆਖਣ ਤੋਂ ਬਾਅਦ ਵੀ ਉਹਨਾਂ ਆਖਿਆ ਸੀ ਨਹੀਂ, ਸਾਡੀ ਸਟੇਜ ਤੇ ਅਸੀਂ ਸਾਰੀ ਉਮਰ ਕੁੰਡੀ ਰੱਖੀ ਹੈ, ਨਾਮ ਦੇ ਬਲਬੂਤੇ ਤੇ ਜ਼ਿੰਦਗੀ ਨੂੰ ਜੀਵਿਆ ਹੈ, ਇਸ ਤਰ੍ਹਾਂ ਨਹੀਂ ਕਰਨ ਦੇਣਾ। ਕਿਤੇ ਭੀੜ ਪਏ, ਲੋਕ ਲੋੜ ਪਏ ਤੇ ਇਹਨਾਂ ਸ਼ਾਸਤਰਾਂ ਦੀ ਵਰਤੋਂ ਕੀਤੀ ਜਾਏ, ਕੋਈ ਗੱਲ ਨਹੀਂ, ਪਰ ਹਥਿਆਰ ਇਹ ਸਮੇਂ ਅਨੁਸਾਰ ਵਰਤੋਂ ਲਈ ਹੁੰਦੇ ਨੇ, ਲੋਕਾਂ ਨੂੰ ਵਿਖਾਉਣ ਵਾਸਤੇ ਨਹੀਂ। ਇਹ ਸੰਗਤ ਵਿੱਚ ਵਿਖਾਉਣ ਲਈ ਆਏ ਨੇ, ਸਾਨੂੰ ਨਹੀਂ ਚਾਹੀਦੀ ਐਸੀ ਸੰਗਤ। ਅੱਜ ਬਹੁਤੇ ਨੇ ਜੀ ਜਿਹੜਾ ਸੰਪੂਰਨ ਹੈ ਤੇ ਗੁਰਬਾਣੀ ਨੂੰ ਪੁੱਛੋ। ਗੁਰੂ ਸਾਹਿਬ ਕਹਿੰਦੇ ਨੇ ਕਰੋੜਾਂ ਵਿੱਚੋਂ ਕੋਈ ਇੱਕ ਹੈ, ਕੋਟ ਮਧੇ ਕੋਈ ਸੰਤ ਦਿਖਾਇਆ। ਸਤਿਗੁਰੂ ਤੇਗ ਬਹਾਦਰ ਸਾਹਿਬ ਕਹਿਣ ਲੱਗੇ ਚੇਤੇ ਰੱਖੀ ਜੇ ਤੂੰ ਮੇਰੀ ਬਾਣੀ ਨੂੰ ਪੜ੍ਹਦਾ ਤੇ ਇਹ ਪੰਕਤੀ ਪੱਲੇ ਬੰਨ੍ਹ ਲਈ, ਕੋਟਨ ਮਹਿ ਨਾਨਕ ਕੋ ਨਾਰਾਇਣ ਜਿਹ ਚੀਤ। ਕਰੋੜਾਂ ਵਿੱਚੋਂ ਇੱਕ ਹੈ ਜਿਹਦਾ ਚਿੱਤ ਉਸ ਨਾਰਾਇਣ ਨਾਲ, ਪਰਮੇਸ਼ਰ ਨਾਲ ਜੁੜਿਆ ਹੋਇਆ ਹੈ। ਇੱਥੇ ਸਤਿਗੁਰਾਂ ਆਖਿਆ, ਚੇਲਿਆਂ ਦੀ ਵੱਡੀ ਭੀੜ ਦੇ ਵਿੱਚ ਚਿੱਤ ਤੇ ਪਰਾਈ ਇਸਤਰੀ ਨਾਲ ਹੈ। ਸਿੱਖ ਕਰੇ ਕਰ ਸ਼ਬਦ ਨਾ ਚੀਨੈ, ਲੰਪਟ ਹੈ ਬਾਜ਼ਾਰੀ। ਆਪਣੇ ਚੇਲਿਆਂ ਦੀ ਵੱਡੀ ਭੀੜ ਬਣਾਈ, ਸੰਨਿਆਸੀ ਸਾਧੂ ਬਣ ਗਿਆ, ਕਾਮ ਵਾਸ਼ਨਾ ਵਿੱਚ ਗਰਸਿਆ ਹੋਇਆ। ਇਸ ਤਰ੍ਹਾਂ ਸੰਨਿਆਸੀ ਬਣਨ ਦੇ ਥਾਂ ਲੋਕਾਂ ਦੀਆਂ ਨਜ਼ਰਾਂ ਵਿੱਚ ਮਸ਼ਕਰਾ ਬਣਿਆ ਹੋਇਆ ਹੈ। ਸ਼ਬਦ ਨੂੰ ਨਹੀਂ ਪਛਾਣਦਾ, ਸ਼ਬਦ ਦੀ ਖੋਜ ਨਹੀਂ ਕਰਦਾ। ਲੋਕ ਉਹਦੇ ਤੇ ਉਂਗਲਾਂ ਚੁੱਕਦੇ ਨੇ, ਉਹਦੀ ਜ਼ਿੰਦਗੀ ਦਾ ਮਜ਼ਾਕ ਉਡਾਉਂਦੇ ਹਨ। ਸਤਿਗੁਰਾਂ ਆਖਿਆ, ਇਸ ਸੰਸਾਰ ਤੇ ਜ਼ਿੰਦਗੀ ਜਿਉਂਦਾ ਹੈ ਤੇ ਆਪਣੇ ਜੀਵਨ ਦੇ ਵਿੱਚ ਪਰਮੇਸ਼ਰ ਦੀ ਆਰਾਧਨਾ ਨਹੀਂ ਕਰਦਾ। ਜਿਸ ਸ਼ਬਦ ਨੇ ਰੱਬ ਦੇ ਨੇੜੇ ਲਿਜਾਣਾ ਸੀ ਉਹਨੂੰ ਤੇ ਛੱਡ ਦਿੱਤਾ ਹੈ। ਅੰਤਰ ਬਿਖ ਬਾਹਰ ਨਿਬਰਾਤੀ, ਤਾਂ ਜਮ ਕਰੇ ਖੁਆਰੀ। ਸਾਹਿਬ ਕਹਿਣ ਲੱਗੇ ਵੀ ਧਿਆਨ ਨਾਲ ਸੁਣਿਓ ਵੀ ਇਹ ਮਨਮੁਖ ਜਿਹੜਾ ਹੈ, ਇਹਦੇ ਅੰਦਰ ਆਤਮਿਕ ਲਿਆਉਣ ਵਾਲੀ ਤ੍ਰਿਸ਼ਨਾ ਦਾ ਜ਼ਹਿਰ ਹੈ ਤੇ ਬਾਹਰ ਲੋਕਾਂ ਨੂੰ ਵਿਖਾਉਣ ਵਾਸਤੇ ਸ਼ਾਂਤੀ ਧਾਰਨ ਕੀਤੀ, ਚੁੱਪ ਕਰਕੇ ਬੈਠਾ। ਜਦੋਂ ਲੋਕ ਆਉਂਦੇ ਨੇ ਚੰਗੀ ਸਮਾਧੀ ਲਾ ਲੈਂਦਾ। ਅਦਾਏ ਪਖੰਡੀ ਨੂੰ ਆਤਮਿਕ ਮੌਤ ਖੁਆਰ ਕਰਦੀ ਹੈ, ਉਹਦੀ ਜ਼ਿੰਦਗੀ 'ਚ ਟਿਕਾ ਨਹੀਂ ਆ ਸਕਦਾ। ਇਸੇ ਕਰਕੇ ਕਿਸੇ ਦੇ ਸਾਹਮਣੇ ਆਪਣੇ ਸ਼ੀਸ਼ ਨੂੰ ਝੁਕਾਉਣ ਤੋਂ ਪਹਿਲਾਂ ਵੀ ਸਿੱਖ ਲੱਖਾਂ ਵਾਰੀ ਸੋਚੇ ਵੀ ਸੱਚੀ ਮੁੱਚੀ ਕੋਟਨ ਮੈਂ ਨਾਨਕ ਕੋ ਨਾਰਾਇਣ ਜੀ ਜੀ। ਅੱਜ ਤੇ ਥਾਂ ਥਾਂ ਤੇ ਤੁਹਾਨੂੰ ਡੇਰੇ ਮਿਲਣਗੇ, ਥਾਂ ਥਾਂ ਤੇ ਛੋਟੇ ਛੋਟੇ ਬੱਚੇ ਆਪਣੇ ਨਾਂ ਨਾਲ ਸੰਤ ਸ਼ਬਦ ਲਾਏ, ਉਹਨਾਂ ਨੂੰ ਸੰਤ ਦੀ ਮਹਿਮਾ ਦਾ ਨਹੀਂ ਪਤਾ, ਸੰਤ ਦੇ ਅਰਥਾਂ ਦਾ ਨਹੀਂ ਪਤਾ। ਸੰਤ ਹੁੰਦਾ ਕੀ ਹੈ? ਸਿਰਫ ਤੁਹਾਨੂੰ ਭਰਮਾਉਣ ਵਾਸਤੇ, ਤੁਹਾਨੂੰ ਆਪਣੇ ਸਾਹਮਣੇ ਗੋਡੇ ਟਿਕਾਉਣ ਵਾਸਤੇ, ਮੱਥੇ ਟਿਕਾਉਣ ਵਾਸਤੇ ਵੱਡੇ ਲੰਮੇ ਗੋਡਿਆਂ ਤੱਕ ਚੋਲੇ ਪਾ ਲਏ। ਇਹਨਾਂ ਚੋਲਿਆਂ ਤੋਂ ਪ੍ਰਭਾਵਿਤ ਹੋ ਕੇ ਕਿਸੇ ਦੇ ਸਾਹਮਣੇ ਸੀਸ ਨਾ ਝੁਕਾਇਓ। ਬਾਹਰੋਂ ਚਿੱਟੇ ਤੇ ਅੰਦਰੋਂ ਬਿਲਕੁਲ ਦਵੈਤ ਨਾਲ ਭਰੇ ਹੋਏ, ਇਹਨਾਂ ਦੇ ਸਾਹਮਣੇ ਨਹੀਂ। ਜਿਹੜਾ ਅੰਦਰੋਂ ਤੇ ਬਾਹਰੋਂ ਇੱਕ ਹੋਵੇ, ਜਿਹੜਾ ਅੰਦਰਲੇ ਨੂੰ ਨਿਰਮਲ ਕਰ ਲਏ, ਜਿਹਨੇ ਅੰਦਰਲੇ ਨੂੰ ਪਾਕ ਕੀਤਾ, ਉਹਦੇ ਸਾਹਮਣੇ ਭਾਵੇਂ ਲੱਖਾਂ ਵਾਰੀ ਸਾਡਾ ਸੀਸ ਝੁਕੇ, ਉਹਦੇ ਸਾਹਮਣੇ ਭਾਵੇਂ ਵਾਰ-ਵਾਰ ਅਸੀਂ ਨਤਮਸਤਕ ਹੋਈਏ, ਉਹਦੇ ਚਰਨ ਧੋ ਕੇ ਪੀ ਲਈਏ, ਕੋਈ ਗੁਨਾਹ ਨਹੀਂ। ਪਰ ਦੰਭੀ ਪਖੰਡੀ, ਇਹਨਾਂ ਦੀ ਪਹਿਚਾਣ ਸਾਨੂੰ ਗੁਰਬਾਣੀ ਨੇ ਸਿਖਾਈ, ਇਹ ਸਿੱਖ ਨੇ ਜ਼ਰੂਰ ਕਰਨੀ ਹੈ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ।